ਕਿਸੇ ਬੰਦੇ ਨੇ, ਪੰਜਾਬ ਤੋਂ ਬਾਹਰ ਦੇ ਬੰਦੇ ਨੇ ਹਾ ਦਾ ਨਾਅਰਾ ਵੀ ਨਹੀਂ ਮਾਰਿਆ।
ਨਾ।
ਮੈਂ ਤੁਹਾਡੇ ਇਸ ਟੀਵੀ ਦੇ ਮਾਧਿਅਮ ਦੇ ਨਾਲ ਇੱਕ ਗੱਲ ਕਹਿਣਾ ਚਾਹੁੰਦਾ। ਮੈਂ ਉਹਨਾਂ ਨੂੰ ਸੁਣ ਰਿਹਾ ਸੀ ਨਵਨੀਤ ਬਿੱਟੂ ਹੁਣਾਂ ਨੂੰ, ਮੈਂ ਕਦੇ Ravneet Bitu ਜਿਹੜੇ, ਮੈਨੂੰ ਉਹਨਾਂ ਦਾ ਦੁੱਖ ਲੱਗਿਆ ਇੱਕ।
Ravneet Bitu.
ਉਹ ਕਹਿ ਰਹੇ ਸੀ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸੈਂਟਰ ਨੂੰ ਅਪੀਲ ਕਰੇ ਕਿ ਤੁਸੀਂ ਇੱਥੇ ਆ ਕੇ ਮਦਦ ਕਰੋ। ਯਾਰ, ਮਦਦ ਥੋੜ੍ਹੀ ਮੰਗਣ ਦੀ ਲੋੜ ਹੈ ਯਾਰ, ਮਦਦ ਤੇ ਕਰਨੀ ਹੈ ਹੁਣ। ਹੁਣ ਲੋਕੀ ਮਤਲਬ ਅਪੀਲ ਕਰਨ, ਕੋਈ ਪੰਜਾਬ ਸਰਕਾਰ ਅਪੀਲ ਕਰੇ ਜਾਂ ਹੋਰ ਕੋਈ ਸਰਕਾਰ ਅਪੀਲ ਕਰੇ, ਆਓ ਇੱਥੇ ਮਦਦ ਕਰੋ। ਇੱਥੇ ਆਰਮੀ ਲੱਗਣੀ ਚਾਹੀਦੀ ਹੈ, ਆਰਮੀ ਦੇ ਹੈਲੀਕਾਪਟਰਸ ਲੱਗਣੇ ਚਾਹੀਦੇ ਆ, ਆਰਮੀ ਦੀਆਂ ਗੱਡੀਆਂ ਜਿਹੜੀਆਂ, ਟਰੱਕ ਮੈਂ ਦੇਖਿਆ ਕਿ ਉਹ ਕੱਲ੍ਹ ਚੱਲ ਰਹੇ ਸੀਗੇ ਕਾਫੀ ਦੇਰ ਤੱਕ। ਜਿੱਥੇ ਟਰੈਕਟਰ ਨਹੀਂ ਜਾ ਸਕਦਾ ਉੱਥੇ ਆਰਮੀ ਦੇ ਟਰੱਕ, ਕਿਉਂਕਿ ਬਹੁਤ ਉੱਚੇ ਹੁੰਦੇ ਆ, ਤੇ ਉਹ ਜਾਣੇ ਚਾਹੀਦੇ, ਲੋਕਾਂ ਨੂੰ ਬਚਾਉਣਾ ਚਾਹੀਦਾ। ਪਹਿਲਾਂ ਲੋਕਾਂ ਨੂੰ ਬਚਾ ਤੇ ਲਓ, ਫੇਰ ਪੋਲੀਟੀਕਲ ਚੀਜ਼ਾਂ ਜਿਹੜੀਆਂ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਗੱਲਾਂ